ਸਤਿ ਸ਼੍ਰੀ ਅਕਾਲ ਜੀ, Dainik Ujala ਦੇ ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ। ਹਾਂ ਤਾਂ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਲੰਧਰ ਦੇ ਵਿੱਚ ਜਿਮਨੀ ਚੋਣਾਂ ਹੋ ਰਹੀਆਂ ਨੇ ਤੇ ਹੁਣ ਗੱਲ ਕਰਦੇ ਹਾਂ ਹਲਕੀ ਜਿਹੀ ਮੌਸਮ ਦੀ। ਤੇ ਮੌਸਮ ਵੀ ਜੇ ਗੱਲ ਕਰੀਏ, ਆਲ ਓਵਰ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਜਗ੍ਹਾ ਦੇ ਉੱਪਰ ਬਾਰਿਸ਼ ਹੋ ਰਹੀ ਹੈ ਤੇ ਲੋਕ ਬਾਰਿਸ਼ ਦਾ ਪੂਰਾ ਮਜ਼ਾ ਲੈ ਰਹੇ ਨੇ। ਪਰ ਜਲੰਧਰ ਅੱਜ ਵੀ ਉਸੇ ਤਰ੍ਹਾਂ ਹੀ ਬਾਰਿਸ਼ ਬਹੁਤ ਘੱਟ ਦੇਖਣ ਨੂੰ ਮਿਲ ਰਹੀ ਹੈ ਤੇ ਜਿੰਨੇ ਵੀ ਕੈਂਡੀਡੇਟ ਨੇ ਆਪਣੇ ਜਿਮਨੀ ਚੋਣਾਂ ਦੇ ਵਿੱਚ ਖੜੇ ਨੇ ਤੇ ਮੌਸਮ ਨੇ, ਗਰਮੀ ਨੇ ਉਹਨਾਂ ਦੀ ਪੂਰੀ ਤਰ੍ਹਾਂ ਬੱਸ ਕਰਵਾਈ ਹੋਈ ਹੈ। ਤਾਂ ਬੜਾ ਉਹਨਾਂ ਨੂੰ ਮੇਰੇ ਖਿਆਲ 'ਚ ਸ਼ਾਇਦ ਪਹਿਲੀ ਵਾਰ ਇੰਨਾ ਜਿਹੜਾ ਸਟਰਗਲ, ਇੰਨੀ ਮਿਹਨਤ ਕਰਨੀ ਪੈ ਰਹੀ ਹੈ ਇਸ ਸਮੇਂ ਦੇ ਵਿੱਚ, ਕਿਉਂਕਿ ਗਰਮੀ ਬਹੁਤ ਹੈ, ਗਰਮੀ ਦੇ ਵਿੱਚ ਬਾਹਰ ਨਿਕਲਣਾ ਬੜਾ ਔਖਾ ਹੈ। ਪਰ ਜਿੰਨੇ ਵੀ ਲੀਡਰ ਨੇ ਵਿਚਾਰੇ, ਵਿਚਾਰੇ ਕਹਿ ਸਕਦੇ ਹਾਂ ਇਸ ਟਾਈਮ, ਕਿਉਂਕਿ ਬੜੇ ਸੌਫਟ ਹੁੰਦੇ ਨੇ, ਕੰਮ ਕਦੀ ਕੀਤਾ ਨਹੀਂ ਹੁੰਦਾ ਤੇ ਅੱਜ ਉਹਨਾਂ ਨੂੰ ਘਰਾਂ ਘਰਾਂ ਦੇ ਵਿੱਚ ਜਾ ਕੇ ਕੰਪੇਨ ਕਰਨੀ ਪੈਂਦੀ ਧੁੱਪ ਦੇ ਵਿੱਚ। ਸਵੇਰੇ ਨਿਕਲ ਜਾਂਦੇ ਨੇ 6 ਵਜੇ ਤੇ ਰਾਤ ਨੂੰ 12, 12:30, 1 ਵਜੇ ਤੋਂ ਪਹਿਲਾਂ ਵਾਪਸ ਨਹੀਂ ਮੁੜਦੇ। ਤੇ ਚਲੋ, ਮੇਰੇ ਖਿਆਲ 'ਚ ਮਿਹਨਤ ਕਰਨਗੇ, ਸਟਰਗਲ ਕਰਨਗੇ, ਕੁਛ ਨਾ ਕੁਛ ਫਲ ਵੀ ਮਿਲਦਾ ਤੇ ਨਾਲੇ ਲੋਕਾਂ ਨਾਲ ਮਿਲ ਕੇ ਉਹਨਾਂ ਨੂੰ ਲੋਕਾਂ ਦੀ ਸੋਚ ਪਤਾ ਲੱਗਦੀ ਹੈ ਕਿ ਉਹਨਾਂ ਦੀ ਪਬਲਿਕ ਦੀ ਸੋਚ ਕੀ ਹੈ, ਡਿਮਾਂਡ ਕੀ ਹੈ। ਕੰਮ ਤੇ ਖੈਰ ਇਹਨਾਂ ਨੇ ਆਪਣੀ ਮਰਜ਼ੀ ਨਾਲ ਹੀ ਕਰਨੇ ਹੁੰਦੇ ਨੇ। ਤੇ ਚਲੋ ਹੁਣ ਗੱਲ ਕਰਦੇ ਹਾਂ ਅੱਜ ਨਵੀਂ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਜਿਮਨੀ ਚੋਣਾਂ ਬਾਰੇ। ਪਿਛਲੇ ਦਿਨੀ ਆਪਾਂ ਦੇਖਿਆ ਕਿ ਸ਼ੀਤਲ ਅੰਗੁਰਾਲ bjp ਦੇ ਜਿਹੜੇ ਵਿਧਾਇਕ ਖੜੇ ਨੇ, ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਸੀ ਤੇ ਬੜੇ ਇਲਜ਼ਾਮ ਲਗਾਏ ਉਹਨਾਂ ਨੇ ਸੀਐਮ ਸਾਹਿਬ ਦੇ, ਭਗਵੰਤ ਮਾਨ ਸਾਹਿਬ ਦੇ ਉੱਪਰ ਕਿ ਭਗਵੰਤ ਮਾਨ ਦੀ ਮੇਰੇ ਕੋਲ ਇੱਕ ਬਹੁਤ ਇਦਾਂ ਦੀ ਮੇਰੇ ਕੋਲ ਉਹਨਾਂ ਦੀ ਇੱਕ PENDRIVE ਹੈ, ਮੇਰੇ ਕੋਲ ਗੁਪਤ ਰਾਜ ਨੇ ਜਿਹੜੇ ਕਿ ਲੋਕਾਂ ਤੱਕ ਪਹੁੰਚਣਗੇ ਤੇ ਲੋਕ ਉਹਨਾਂ ਤੋਂ ਨਾਰਾਜ਼ ਹੋਣਗੇ। ਬੜਾ ਇੱਕ ਵੱਡਾ ਜਿਹੜਾ ਜਸ਼ਨ ਕਹਿ ਸਕਦਾ, ਜਸ਼ਨ ਮਨਾਇਆ ਗਿਆ ਜਲੰਧਰ ਦੇ ਵਿੱਚ, ਸਪੈਸ਼ਲ ਕੁਰਸੀ ਲਗਾਈ ਗਈ ਸ਼ੀਤਲ ਅੰਗੁਰਾਲ ਨੇ ਆਪਣੇ ਵਾਸਤੇ ਤੇ ਨਾਲ ਇੱਕ ਭਗਵੰਤ ਮਾਨ ਦੀ। ਭਗਵੰਤ ਮਾਨ ਸਾਹਿਬ ਨੂੰ ਚੈਲੰਜ ਕੀਤਾ ਗਿਆ ਕਿ ਆਵੇ ਤੇ ਮੈਂ ਲੋਕਾਂ ਦੇ ਸਾਹਮਣੇ ਇਹਨਾਂ ਦੇ ਜਿਹੜੇ ਗੁਪਤ ਰਾਜ ਆ ਲੋਕਾਂ ਸਾਹਮਣੇ ਖੋਲਾਂਗਾ। ਔਰ ਚੀਕ ਚੀਕ ਕੇ ਸ਼ੀਤਲ ਅੰਗੁਰਾਲ ਇਸ ਗੱਲ ਨੂੰ ਕਹਿ ਰਿਹਾ ਸੀ ਕਿ ਇਹ PENDRIVE ਦੇਖੋ ਮੇਰੇ ਕੋਲ, PENDRIVE, PENDRIVE, ਬਸ ਇੱਕੋ ਹੀ ਗੱਲ PENDRIVE ਦੀ ਕਰ ਰਿਹਾ ਸੀ ਕਿ PENDRIVE ਦੇ ਵਿੱਚ ਮੇਰੇ ਕੋਲ ਇਹਨਾਂ ਬਾਰੇ ਬਹੁਤ ਕੁਝ ਹੈ। ਜੇ ਸ਼ੀਤਲ ਅੰਗੁਰਾਲ ਦੇ ਕੋਲ ਸਰਕਾਰ ਦੇ ਬਾਰੇ ਕੁਝ ਗੁਪਤ ਗੱਲਾਂ ਨੇ, ਕੁਝ ਰਾਜ ਨੇ, ਤੇ ਦੇਖਿਆ ਜਾਏ ਤਾਂ ਜਿਹੜੀ ਉਹ ਪ੍ਰਾਪਰਟੀ ਆ, ਕਿਤੇ ਨਾ ਕਿਤੇ ਜਨਤਾ ਦੀ ਪ੍ਰਾਪਰਟੀ ਹੈ, ਕਿਉਂਕਿ ਜਨਤਾ ਨੂੰ ਵੀ ਇਸ ਗੁਪਤ ਰਾਜਾਂ ਬਾਰੇ ਅਵੇਅਰ ਹੋਣਾ ਚਾਹੀਦਾ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਉਹਨਾਂ ਦਾ ਸੀਐਮ ਕਿਹੋ ਜਿਹਾ ਹੈ, ਇਹਨਾਂ ਦੇ ਵਿਧਾਇਕ ਕਿੱਦਾਂ ਦੇ ਨੇ, ਜਿਹੜੇ ਗੱਲਾਂ ਸ਼ੀਤਲ ਅੰਗੁਰਾਲ ਨੇ ਕੀਤੀਆਂ। ਪਰ ਰੌਲਾ ਪਾ ਕੇ 2-3 ਘੰਟੇ ਖੱਪ ਕਰਕੇ, ਹਾਂ ਜੀ ਮੇਰੇ ਕੋਲ PENDRIVE, PENDRIVE ਦਾ ਹੀ ਬਸ ਇੱਕੋ ਹੀ ਮੁੱਦਾ ਰੱਖਿਆ। ਪਰ ਸ਼ੀਤਲ ਅੰਗੁਰਾਲ ਨੂੰ ਅਗਰ ਇਸ ਚੀਜ਼ ਦਾ ਫਾਇਦਾ ਮਿਲਦਾ ਹੈ ਕਿ ਉਹ ਜਿਹੜੀ PENDRIVE ਲੋਕਾਂ ਸਾਹਮਣੇ ਜਿਹੜੀਆਂ ਗੱਲਾਂ ਸਾਹਮਣੇ ਲੈ ਕੇ ਆਊਗਾ ਤੇ ਕਿਤੇ ਨਾ ਕਿਤੇ ਸ਼ੀਤਲ ਅੰਗੁਰਾਲ ਨੂੰ ਉਹਦਾ ਬਹੁਤ ਵੱਡਾ ਬੈਨੀਫਿਟ ਮਿਲ ਸਕਦਾ ਹੈ। ਪਰ ਸ਼ੀਤਲ ਅੰਗੁਰਾਲ ਉਸ PENDRIVE ਨੂੰ ਲੋਕਾਂ ਦੇ ਸਾਹਮਣੇ ਪੇਸ਼ ਕਿਉਂ ਨਹੀਂ ਕਰ ਰਿਹਾ? ਉਹਦਾ ਕੀ ਕਾਰਨ ਹੈ? ਜਾਂ ਤਾਂ ਫਿਰ ਸ਼ੀਤਲ ਅੰਗੁਰਾਲ ਨੇ ਇੱਕ ਇਹ ਡਰਾਮਾ ਰਚਾਇਆ ਕਿ ਲੋਕਾਂ ਨੂੰ ਆਪਣੇ ਵੱਲ ਖਿੱਚ ਪਾ ਰਿਹਾ, ਕਿ ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਤੇ ਇਹਦੇ ਬਾਰੇ ਬਹੁਤ ਵਿਚਾਰ ਕਰਨ ਵਾਲੀ ਗੱਲ ਹੈ ਕਿ ਸਾਨੂੰ ਜਿਹੜੀ ਜਨਤਾ ਵਾ, ਉਹਨਾਂ ਨੂੰ ਸ਼ੀਤਲ ਅੰਗੁਰਾਲ, ਹਾਂ, ਇੱਕ ਗੱਲ ਹੋਰ ਮੈਨੂੰ ਯਾਦ ਆ ਗਈ ਕਿ ਬੜੀਆਂ ਗੱਲਾਂ ਕਰ ਰਿਹਾ ਸੀ ਸ਼ੀਤਲ ਅੰਗੁਰਾਲ ਵੀ ਮੈਂ ਮੀਡੀਆ ਦੇ ਸਾਹਮਣੇ ਗੱਲ ਨਹੀਂ ਕਰ ਸਕਦਾ, ਮੈਂ ਮੀਡੀਆ ਨੂੰ ਇੰਟਰਵਿਊ ਨਹੀਂ ਦੇ ਸਕਦਾ ਤੇ ਮੀਡੀਆ ਤੋਂ ਭੱਜ ਰਿਹਾ ਸੀ, ਮੈਨੂੰ ਪਾਰਟੀ ਨੇ ਮਨਾ ਕੀਤਾ ਹੋਇਆ ਹੈ ਕਿ ਮੈਂ ਮੀਡੀਆ ਨੂੰ ਕੋਈ ਵੀ ਇੰਟਰਵਿਊ ਨਹੀਂ ਦੇਣੀ। ਜੇ ਕੋਈ ਵੀ ਇਦਾਂ ਦੀ ਗੱਲ ਆ, ਪਹਿਲੀ ਗੱਲ ਤਾਂ ਮੀਡੀਆ ਦੇ ਸਾਹਮਣੇ ਇੰਟਰਵਿਊ ਦੇਣੀ ਚਾਹੀਦੀ ਆ, ਉਹਨਾਂ ਨੂੰ ਮੀਡੀਆ ਸਾਹਮਣੇ ਆ ਕੇ ਦੱਸਣਾ ਚਾਹੀਦਾ। ਹਾਂ, ਜੇ ਪਾਰਟੀ ਨੇ ਮਨਾ ਕੀਤਾ ਹੈ ਤੇ ਕੀ ਗੱਲ, ਉਹਦਾ ਆਪਣਾ ਪੇਜ ਹੈ, ਸੋਸ਼ਲ ਮੀਡੀਆ ਦੇ ਵਿੱਚ ਵੀ ਉਸ ਜਿਹੜੀ PENDRIVE ਉੱਥੇ ਵੀ ਵਾਇਰਲ ਕਰ ਸਕਦਾ ਹੈ। ਵਾਇਰਲ ਕਿਉਂ ਨਹੀਂ ਕਰ ਰਿਹਾ? ਇਹਦਾ ਕੀ ਕਾਰਨ ਹੈ? ਕਿਤੇ ਨਾ ਕਿਤੇ ਕਹਿ ਸਕਦੇ ਹਾਂ ਅਸੀਂ ਕਿ ਸ਼ੀਤਲ ਅੰਗੁਰਾਲ ਜਨਤਾ ਨੂੰ ਵੀ ਬੇਵਕੂਫ ਬਣਾ ਰਿਹਾ ਤੇ ਅਸਲ ਵਿੱਚ ਜੇ ਕੋਈ ਸੱਚ ਹੈਗਾ ਤਾਂ ਜਨਤਾ ਜਿਹੜੀ ਆ, ਪਬਲਿਕ ਆ, ਸ਼ੀਤਲ ਅੰਗੁਰਾਲ ਨੂੰ ਇਸ ਗੱਲ ਦਾ ਜਵਾਬ ਮੰਗੇ। ਉਹਨਾਂ ਦਾ ਹੱਕ ਬਣਦਾ ਹੈ ਕਿ ਸਾਨੂੰ ਜਿਹੜੇ ਗੁਪਤ ਰਾਜ਼ ਆ, ਸਾਨੂੰ ਦੱਸੇ ਜਾਣ। ਤੇ ਬਾਕੀ ਤੁਸੀਂ ਆਪ ਹੀ ਸਮਝ ਸਕਦੇ ਹੋ ਅਸਲ ਵਿੱਚ ਇਹਦਾ ਕੀ ਕਾਰਨ ਹੈ, ਸ਼ੀਤਲ ਅੰਗੁਰਾਲ ਹੀ ਜਾਣਦਾ ਹੈ। ਤੇ ਹੁਣ ਇਹਨਾਂ ਇਲੈਕਸ਼ਨਾਂ ਦੇ ਵਿੱਚ ਜਿੱਤ ਕਿਹਦੀ ਹੋਣੀ ਹੈ, ਅਸੀਂ ਵੀ ਜਾ ਕੇ ਪਬਲਿਕ ਦੇ ਵਿੱਚ, ਗਰਾਊਂਡ ਦੇ ਵਿੱਚ ਜਾ ਕੇ ਕਾਫੀ ਲੋਕਾਂ ਦੇ ਰਿਵਿਊ ਲਏ ਆ। ਉਹਦੇ ਵਿੱਚ ਜਿਹੜਾ ਮੁਕਾਬਲਾ ਵੇਖਣ ਵਿੱਚ ਆ ਰਿਹਾ, ਜ਼ਿਆਦਾਤਰ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਮੁਕਾਬਲਾ ਆਪਸ ਵਿੱਚ ਫਸਦਾ ਦਿਖਾਈ ਦੇ ਰਿਹਾ ਹੈ ਲੋਕਾਂ ਵੱਲੋਂ। ਲੋਕਾਂ ਦੀ ਜਿਹੜੀ ਆਵਾਜ਼ ਆ, ਕੁਝ ਲੋਕਾਂ ਦੀ ਆਵਾਜ਼ ਆ ਕਿ ਮਹਿੰਦਰ ਭਗਤ ਆਮ ਆਦਮੀ ਪਾਰਟੀ ਤੋਂ, ਉਹਦੇ ਬਾਰੇ ਕੁਝ ਕਹਿ ਰਹੇ ਨੇ ਤੇ ਕੁਝ ਲੋਕ ਕੀ ਆਪਣੇ ਮੈਡਮ ਸੁਰਿੰਦਰ ਕੌਰ, ਉਹਨਾਂ ਬਾਰੇ। ਪਰ ਸ਼ੀਤਲ ਅੰਗੁਰਾਲ ਦਾ ਕਿਤੇ ਵੀ ਚੰਗੀ ਤਰ੍ਹਾਂ ਜਿਹੜਾ ਕਿ ਚਰਚਾ ਨਹੀਂ ਹੋ ਰਿਹਾ। ਤੇ ਚਲੋ, ਇਹਦਾ ਜਿਹੜਾ ਹੁਣ ਰਿਜ਼ਲਟ ਕੱਲ੍ਹ, ਅੱਜ ਆਖਰੀ ਦਿਨ ਹੈਗਾ ਤੇ ਕੱਲ੍ਹ ਇਹਦਾ ਜਿਹੜੀਆਂ VOTING ਹੋ ਜਾਣੀ ਹੈ। VOTING ਤੋਂ ਬਾਅਦ 13 ਤਰੀਕ ਨੂੰ ਪਤਾ ਲੱਗੇਗਾ ਸ਼ੀਤਲ ਅੰਗੁਰਾਲ ਜਲੰਧਰ ਦੀ ਸੀਟ ਕੱਢ ਕੇ ਲੈ ਕੇ ਜਾਂਦਾ, ਜਿੱਤ ਕੇ bjp ਦੀ ਝੋਲੀ 'ਚ ਪਾਉਂਦਾ ਹੈ, ਜਾਂ ਫਿਰ ਆਮ ਆਦਮੀ ਪਾਰਟੀ ਤੋਂ ਮਹਿੰਦਰ ਭਗਤ, ਜਾਂ ਫਿਰ ਕਾਂਗਰਸ ਪਾਰਟੀ ਤੋਂ ਸੁਰਿੰਦਰ ਕੌਰ। ਤੇ ਤਦ ਤੱਕ ਲਈ ਅਸ਼ੋਕ ਰੀਪਾ ਨੂੰ ਦਿਓ ਆਗਿਆ ਤੇ ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ ਰਿਜ਼ਲਟ ਆਉਣ ਤੇ। ਸਤਿ ਸ਼੍ਰੀ ਅਕਾਲ।